ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ ਉੱਘੇ ਆਜ਼ਾਦੀ ਘੁਲਾਟੀਏ ਮਹਾਨ ਸ਼ਹੀਦ ਮਦਨ ਲਾਲ ਢੀਂਗਰਾ ਜੀ ਦਾ ਸ਼ਹਾਦਤ ਦਿਨ ਹੈ। ਅੱਜ ਦੇ ਦਿਨ ਉਹਨਾਂ ਨੂੰ ਇੰਗਲੈਂਡ ਦੇ ਵਿੱਚ ਫਾਂਸੀ ਦਿੱਤੀ ਗਈ ਸੀ ਤੇ ਉਹ ਇੱਕ ਬਹੁਤ ਵੱਡੇ ਅਮੀਰ ਵਪਾਰੀ ਦਾ ਬੇਟਾ ਸੀ ਤੇ ਕਈ ਭੈਣ ਭਰਾ ਸਨ, ਉਹ 7ਵੇਂ ਨੰਬਰ 'ਤੇ ਸੀਗਾ ਉਹਨਾਂ 'ਚੋਂ। ਤੇ ਪਰ ਉਹ ਜਿਹੜੇ ਉਹਨਾਂ ਦੇ ਪਰਿਵਾਰ ਦੀ ਅੰਗਰੇਜ਼ ਭਗਤੀ ਸੀਗੀ, ਉਹ ਅੰਗਰੇਜ਼ਾਂ ਦਾ ਬਹੁਤ ਜ਼ਿਆਦਾ ਪਰਿਵਾਰ ਹੈ ਜਿਹੜਾ ਪ੍ਰਸ਼ੰਸਕ ਸੀਗਾ, ਕਿਉਂਕਿ ਉਹਨਾਂ ਦਾ ਵਪਾਰ ਉਹਨਾਂ ਕਰਕੇ ਚੱਲਦਾ ਸੀ ਤੇ ਉਹ ਆਪਣੇ ਪਰਿਵਾਰ ਨਾਲ ਇਹਨਾਂ ਗੱਲਾਂ 'ਤੇ ਸਹਿਮਤ ਨਹੀਂ ਸੀ। ਤੇ ਅਮੀਰੀ ਹੋਣ ਦੇ ਬਾਵਜੂਦ ਉਹ ਛੋਟੇ-ਛੋਟੇ ਕੰਮ ਕਰਕੇ, ਕਦੇ ਮਿੱਲ 'ਚ ਮਜ਼ਦੂਰੀ ਦਾ ਕੰਮ ਕੀਤਾ, ਕਦੇ ਬੈਂਕ 'ਚ ਕਲਰਕ ਲੱਗ ਗਿਆ, ਕਦੇ ਟਾਂਗਾ ਵਾਹ ਲਿਆ, ਕਦੇ ਰਿਕਸ਼ਾ ਚਲਾ ਲਿਆ। ਇਸ ਤਰ੍ਹਾਂ ਨਾਲ ਉਹ ਆਪਣਾ ਗੁਜ਼ਾਰਾ ਕਰਦਾ ਸੀਗਾ ਤੇ ਇੰਜੀਨੀਅਰਿੰਗ ਕਰਨ ਲਈ ਇੰਗਲੈਂਡ ਗਿਆ ਤੇ ਉੱਥੋਂ ਦੇ ਫਿਰ ਲਾਹੌਰ ਤੋਂ ਜਿਹੜੀ ਉਹਨੇ FSc ਕੀਤੀ ਸੀ, ਇੰਜੀਨੀਅਰਿੰਗ ਕਰਨ ਲਈ ਇੰਗਲੈਂਡ ਗਿਆ ਤੇ ਆ ਕੇ ਫਿਰ ਉਹ ਅੰਗਰੇਜ਼ਾਂ ਦੇ ਵਿਰੁੱਧ ਲੜਾਈ ਦੇ ਵਿੱਚ ਕੁੱਦ ਪਿਆ ਤੇ ਉਸ ਨੇ ਕਰਜਨ ਵਾਈਲੀ ਨੂੰ, ਇੱਕ ਲਾਰਡ ਕਰਜਨ ਸੀ, ਕਰਜਨ ਵਾਈਲੀ ਨੂੰ ਗੋਲੀ ਨਾਲ ਉਡਾਤਾ ਤੇ ਉੱਥੇ ਇੱਕ ਹੋਰ ਡਾਕਟਰ ਸੀ, ਉਹ ਉਹਨੂੰ ਫੜਨ ਲੱਗਿਆ ਤੇ ਉਹਨੂੰ ਵੀ ਮਾਰਤਾ ਸੀ। ਤੇ ਉਸ ਅਜਿਹੇ ਸੂਰਬੀਰ ਯੋਧੇ ਦਾ ਅੱਜ ਸ਼ਹੀਦੀ ਦਿਹਾੜਾ ਹੈ। ਅਸੀਂ ਉਹਨਾਂ ਨੂੰ ਆਪਣੇ ਵੱਲੋਂ ਇਨਕਲਾਬੀ ਸ਼ਰਧਾਂਜਲੀ ਭੇਂਟ ਕਰਦੇ ਹਾਂ ਤੇ ਅਹਿਦ ਕਰਦੇ ਹਾਂ ਕਿ ਸਾਡੇ ਦੇਸ਼ ਦੇ ਅੰਦਰ ਅਸੀਂ ਕੋਈ ਅੰਗਰੇਜ਼ ਇਕੱਲੇ ਐ ਨਹੀਂ ਹੈ ਵੀ ਉਹਨਾਂ ਦੇ ਨਿੱਜੀ ਤੌਰ 'ਤੇ ਕੋਈ ਸਾਨੂੰ ਉਹਨਾਂ ਨਾਲ ਨਫ਼ਰਤ ਹੈ। ਉਹਨਾਂ ਦੀ ਜਿਹੜੀ ਨੀਤੀ ਸੀ ਸਾਨੂੰ ਗੁਲਾਮ ਬਣਾਉਣ ਦੀ ਤੇ ਸਾਡੇ ਲੋਕਾਂ ਦੀ ਆਰਥਿਕ ਸਮਾਜਿਕ ਲੁੱਟ ਕਰਨ ਦੀ, ਉਸ ਦੇ ਵਿਰੁੱਧ ਹਾਂ ਅਸੀਂ, ਜਿਹੜੀ ਨੀਤੀ ਅਜੇ ਵੀ ਚੱਲ ਰਹੀ ਹੈ। ਦੂਸਰਾ, ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਰਾਹੁਲ ਗਾਂਧੀ ਨੇ ਪਿੱਛੇ ਪ੍ਰੈਸ ਕਾਨਫਰੰਸ ਕਰਕੇ ਬਹੁਤ ਵੱਡਾ ਖੁਲਾਸਾ ਕੀਤਾ ਸੀ ਕਿ ਕਰਨਾਟਕਾ ਦੀ ਜਿਹੜੀ ਬੈਂਗਲੁਰੂ ਸੈਂਟਰਲ ਸੀਟ ਹੈ, ਉਹਦੀ ਇੱਕ ਵਿਧਾਨ ਸਭਾ ਸੀਟ ਹੈ ਜਿਹੜੀ, ਉੱਥੇ ਕਿਵੇਂ 1,00,250 ਵੋਟਾਂ ਜਿਹੜੀਆਂ ਨੇ ਉਹ 6 ਅੱਡ-ਅੱਡ ਕੈਟੇਗਰੀ ਦੇ ਵਿੱਚ ਜਾਅਲੀ ਬਣੀਆਂ ਹੋਈਆਂ ਨੇ। ਕਿਸੇ ਦੀਆਂ ਦੋ ਦੋ ਤਿੰਨ ਤਿੰਨ ਥਾਵਾਂ 'ਤੇ ਵੋਟਾਂ ਨੇ, ਕਿਸੇ ਨੇ ਸਿੱਖ ਫਾਰਮ ਨੰਬਰ 6 ਭਰ ਕੇ, ਜਿਹੜਾ ਕਿ ਨਵੇਂ ਵੋਟਰਾਂ ਲਈ ਹੁੰਦਾ ਹੈ, ਉਹਦੇ ਨਾਂ ਦੇ ਉੱਤੇ ਵੋਟਰ ਬਣੇ ਹੈ। ਕਈ ਜਿਹੜੇ ਹੈ ਇੱਕੋ ਘਰ ਦੇ ਵਿੱਚ ਅੱਡ-ਅੱਡ ਥਾਵਾਂ 'ਤੇ ਵੋਟਾਂ ਬਣਾਈਆਂ ਹੋਈਆਂ ਨੇ ਥੋਕ ਦੇ ਵਿੱਚ, ਤੇ ਇਸ ਤਰ੍ਹਾਂ ਨਾਲ ਤੇ ਉਹਦਾ ਕੋਈ ਇਲੈਕਸ਼ਨ ਕਮਿਸ਼ਨ ਨੇ ਸਿੱਧਾ ਜਵਾਬ ਨਹੀਂ ਸੀ ਦਿੱਤਾ, ਚੋਣ ਕਮਿਸ਼ਨ ਨੇ, ਭਾਰਤੀ ਚੋਣ ਕਮਿਸ਼ਨ ਨੇ। ਜਿਹੜਾ ਕਰਨਾਟਕਾ ਦਾ ਚੋਣ ਅਧਿਕਾਰੀ ਹੈ, ਉਸ ਨੇ ਕਿਹਾ ਸੀ ਵੀ ਤੂੰ ਐਫੀਡੈਵਿਟ ਦੇ, ਹਾਲਾਂਕਿ ਉਹ ਕਾਨੂੰਨੀ ਤੌਰ 'ਤੇ ਗਲਤ ਹੈ। ਐਫੀਡੈਵਿਟ ਉਹ ਤਾਂ ਇਤਰਾਜ਼ ਉਹਨਾਂ ਦਿਨਾਂ 'ਚ ਹੁੰਦੇ ਆ ਜਦੋਂ ਉਹ ਵੋਟਾਂ ਬਣਦੀਆਂ ਨੇ। ਇਸ ਤਰ੍ਹਾਂ ਹੋਰ ਸੂਬਿਆਂ ਨੇ ਵੀ ਇਸ ਤਰ੍ਹਾਂ ਦੀ ਕੋਸ਼ਿਸ਼ ਕੀਤੀ ਸੀ। ਕੱਲ੍ਹ ਬਿੱਲੀ ਥੈਲਿਓਂ ਬਾਹਰ ਆ ਗਈ। ਚੋਣ ਕਮਿਸ਼ਨ ਨੇ ਕੱਲ੍ਹ ਇਹ ਕਿਹਾ ਕਿ ਵੀ ਇਹ ਜਿਹੜੇ ਇਤਰਾਜ਼ ਰਾਜਨੀਤਿਕ ਪਾਰਟੀਆਂ ਨੂੰ ਉਦੋਂ ਕਰਨੇ ਚਾਹੀਦੇ ਸੀ ਜਦੋਂ 2024 ਦੀਆਂ ਵੋਟਾਂ ਬਣੀਆਂ ਨੇ, ਹੁਣ ਰੌਲਾ ਕਿਉਂ ਪਾਉਂਦੇ ਆ, ਉਦੋਂ ਕਰਨੇ ਚਾਹੀਦੇ ਸੀ, ਉਦੋਂ ਕਿਉਂ ਨਹੀਂ ਕੀਤੇ? ਜਾਣੀ ਗੱਲ ਇਹ ਮੰਨ ਲਈ ਵੀ ਉਹ ਵੋਟਾਂ ਜਾਅਲੀ ਸੀ। ਇੱਕ ਤਾਂ ਪਹਿਲੀ ਗੱਲ ਇਹ ਹੈ, ਚੋਣ ਕਮਿਸ਼ਨ ਆਪਣੇ ਤੌਰ ਤੇ ਇਸ ਬਿਆਨ ਦੇ ਰਾਹੀਂ ਆਪ ਜਾਣੀ ਇਕਬਾਲੀਆ ਬਿਆਨ ਦੇ ਰਿਹਾ ਹੈ ਕਿ ਵੀ ਅਸੀਂ ਉਹ ਗਲਤ ਬਣਾਈਆਂ ਸੀ ਸਾਡੇ ਬੰਦਿਆਂ ਨੇ ਜਾਂ ਥੱਲੇ ਹੇਠਾਂ ਬਣੀਆਂ ਉਹਨਾਂ ਦੇ ਢਾਂਚੇ ਰਾਹੀਂ। ਦੂਜਾ, ਉਹਨਾਂ ਵੋਟਾਂ ਦੀ ਕੋਈ ਇਨਕੁਆਇਰੀ ਹੋਵੇ ਕਿ ਰਾਹੁਲ ਗਾਂਧੀ ਨੇ ਤਾਂ ਇਹ ਵੀ ਕਿਹਾ ਸੀ ਇੱਕ ਬੰਦੇ ਨੇ ਕਈ ਕਈ ਥਾਵਾਂ ਤੇ ਵੋਟ ਪਾਈ ਹੈ, ਵੋਟ ਪਾਈ ਹੈ ਕਿ ਨਹੀਂ, ਇਹਦੀ ਇਨਕੁਆਇਰੀ ਕਦੋਂ ਕਰੂਗਾ ਇਲੈਕਸ਼ਨ ਕਮਿਸ਼ਨ? ਇਹ ਤਾਂ ਹੁਣ ਵੀ ਕਰ ਸਕਦੇ ਆ ਉਹ, ਹੁਣ ਵੀ ਉਹਨਾਂ ਕੋਲ ਰਿਕਾਰਡ ਹੈਗਾ ਸਾਰਾ ਕੁਝ। ਤੇ ਉਹ ਜਿਹੜਾ ਬਾਕੀ ਜਿਹੜੇ ਮੁੱਦੇ ਉਹਨਾਂ 'ਚ ਉਠਾਏ ਹੈ, ਉਹਨਾਂ ਦਾ ਕੋਈ ਜਵਾਬ ਨਹੀਂ ਦਿੱਤਾ। ਅੱਜ ਉਦੋਂ ਪ੍ਰੈਸ ਕਾਨਫਰੰਸ ਕਰਨੀ ਹੈ ਚੋਣ ਕਮਿਸ਼ਨ ਨੇ ਜਦੋਂ ਜਿਹੜਾ ਹੈ ਰਾਹੁਲ ਗਾਂਧੀ ਨੇ ਅੱਜ ਬਿਹਾਰ ਦੇ ਸਾਸਾਰਾਮ ਦੇ ਉੱਤੋਂ ਵੋਟ ਅਧਿਕਾਰ ਯਾਤਰਾ ਸ਼ੁਰੂ ਕਰਨੀ ਹੈ। 14-15 ਦਿਨ ਇਹ ਯਾਤਰਾ ਅੱਜ ਤੋਂ ਸ਼ੁਰੂ ਹੋ ਕੇ 31 ਤੱਕ, ਇਹ 1 ਜੁਲਾਈ, 1 ਅਗਸਤ ਸਤੰਬਰ ਤੱਕ ਉੱਥੇ ਚੱਲਣੀ ਹੈ। 15-16 ਦਿਨ ਇਹ ਯਾਤਰਾ ਚੱਲੂਗੀ ਤੇ ਨੌਜਵਾਨਾਂ ਨੂੰ ਲਾਮਬੰਦ ਕੀਤਾ ਜਾਊਗਾ ਸਾਰੇ ਬਿਹਾਰ ਦੇ ਵਿੱਚ, ਤਾਂ ਕਿ ਉਹ ਇਸ ਗੱਲ ਦੇ ਉੱਤੇ ਸੁਚੇਤ ਰਹਿਣ। ਚਾਹੇ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲਦਾ, ਪਰ ਸੁਪਰੀਮ ਕੋਰਟ ਨੇ ਹਾਲੇ ਤੱਕ ਕੋਈ ਅਜਿਹਾ ਹਿੰਟ ਨਹੀਂ ਦਿੱਤਾ ਜਿਹਦੇ ਨਾਲ ਬਿਹਾਰ 'ਚ ਚੱਲਦੀ ਉਹ ਜਿਹੜੀ ਕਾਰਵਾਈ ਹੈ, ਜਿਹੜੀ ਵੋਟਬੰਦੀ ਦੀ ਕਾਰਵਾਈ ਹੈ, ਉਹਨੂੰ ਰੋਕਿਆ ਜਾਵੇ, ਉਹਨੂੰ ਰੱਦ ਕੀਤਾ ਜਾਵੇ। ਅਜਿਹਾ ਕੁਝ ਹਾਲੇ ਤੱਕ ਨਹੀਂ ਹੋਇਆ। ਤੇ ਦੇਖਦੇ ਹਾਂ ਅੱਜ ਸ਼ਾਮ ਨੂੰ ਇਲੈਕਸ਼ਨ ਕਮਿਸ਼ਨ ਆਪਣੀ ਜਿਹੜੀ ਪ੍ਰੈਸ ਕਾਨਫਰੰਸ ਹੈ ਉਹਦੇ ਵਿੱਚ ਕੀ ਕਰਦਾ ਹੈ। ਇਸ ਦੇ ਨਾਲ ਹੀ ਇੱਕ ਵੋਟ ਫਾਰ ਡੈਮੋਕ੍ਰੇਸੀ ਨਾਂ ਦੀ ਸਿਵਿਕ ਸੁਸਾਇਟੀ, ਜਿਹੜੇ ਆਮ ਬਹੁਤ ਸਮਾਜ ਦੇ ਮੰਨੇ ਪਰਮੰਨੇ ਕੁਝ ਲੋਕ ਹੈ ਜਿਹੜੇ ਵਿਸ਼ਲੇਸ਼ਣਾਂ ਦੇ ਵਿੱਚ ਮਾਹਰ ਨੇ, ਉਹਨਾਂ 'ਚ ਸਾਡੇ ਪੰਜਾਬ ਦੇ ਡਾਕਟਰ ਗਰਗ ਵੀ ਸ਼ਾਮਲ ਨੇ, ਪਿਆਰਾ ਲਾਲ ਗਰਗ ਹੋਣੀ। ਉਸ ਵੋਟ ਫਾਰ ਡੈਮੋਕ੍ਰੇਸੀ ਨੇ, VFD ਨੇ ਜਿਹੜਾ ਹੈ 288 ਜਿਹੜੀਆਂ ਲੋਕ ਵਿਧਾਨ ਸਭਾ ਦੀਆਂ ਸੀਟਾਂ ਨੇ ਮਹਾਰਾਸ਼ਟਰ ਦੀਆਂ, ਉਹਨਾਂ ਦਾ ਵਿਸ਼ਲੇਸ਼ਣ ਕੀਤਾ ਹੈ, ਜਿਹਦਾ ਆਧਾਰ ਚੋਣ ਕਮਿਸ਼ਨ ਤੇ ਚੋਣ ਅਧਿਕਾਰੀਆਂ ਵੱਲੋਂ ਦਿੱਤਾ ਡਾਟਾ ਹੈ ਤੇ ਬਹੁਤ ਸਾਰੇ ਪੋਲਿੰਗ ਸਟਾਫ ਦੀਆਂ ਉਹ ਗੱਲਾਂ ਬਾਤਾਂ ਨੇ, ਕੁਝ ਵੋਟਰਾਂ ਦੀਆਂ ਨੇ, ਜਿਨ੍ਹਾਂ ਨੇ ਜਿਹੜਾ ਹੈ ਦੱਸਿਆ ਕਿ ਵੀ ਇਹ ਜਿਹੜਾ ਹੈ ਉਹਦਾ ਨਾਂ ਹੀ ਇਹ ਹੈ ਵੀ ਨਿਕੰਮਾ ਚੋਣ ਕਮਿਸ਼ਨ ਤੇ ਜਿਹੜਾ ਭਾਰਤੀ ਇਲੈਕਸ਼ਨ ਸਿਸਟਮ ਹੈ ਜਿਹੜਾ, ਉਹਨੂੰ ਕਿਵੇਂ ਇੱਕ ਹਥਿਆਰ ਦੇ ਤੌਰ ਤੇ ਵਰਤਿਆ ਜਾ ਰਿਹਾ ਹੈਗਾ। ਸੋ ਉਹਨਾਂ ਨੇ ਵੀ ਇੱਕ ਰਿਪੋਰਟ ਇਹਦੇ ਉੱਤੇ ਜਾਰੀ ਕੀਤੀ ਹੈ। ਦੇਖਦੇ ਹਾਂ ਉਹ ਰਿਪੋਰਟ ਜਦੋਂ ਪਬਲਿਕ 'ਚ ਆਉਂਦੀ ਹੈ ਕੀ ਹੈਗੀ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ ਵੀ ਕੁਝ ਦਿਨ ਪਹਿਲਾਂ ਮਾਨਯੋਗ ਸੁਪਰੀਮ ਕੋਰਟ ਨੇ ਜਿਹੜਾ ਪਾਣੀਪਤ ਜ਼ਿਲ੍ਹੇ ਦਾ, ਹਰਿਆਣਾ ਦੇ ਪਾਣੀਪਤ ਜ਼ਿਲ੍ਹੇ ਦਾ ਬੁਆਣਾ ਲੱਖੂ ਪਿੰਡ ਹੈ, ਉੱਥੋਂ ਦੀ ਪੰਚਾਇਤ ਦੇ ਸਰਪੰਚ ਦੀ ਜਿਹੜੀ ਪਟੀਸ਼ਨ ਹੈ ਸੁਣੀ। ਉਹ ਸਰਪੰਚ 2022 ਦੀਆਂ ਪੰਚਾਇਤ ਚੋਣਾਂ ਦੇ ਵਿੱਚ ਉਹਨੂੰ ਹਾਰਿਆ ਹੋਇਆ ਦਿਖਾ ਦਿੱਤਾ। ਉਸ ਨੇ ਡੀਸੀ ਕੋਲ ਆਪਣਾ ਜਿਹੜੀ ਪਟੀਸ਼ਨ ਪਾਈ, ਉਹ ਰੱਦ ਹੋ ਗਈ। ਫਿਰ ਹਾਈ ਕੋਰਟ ਦੇ ਵਿੱਚ ਪਾਈ, ਉਹਨੇ ਇੱਕ ਬੂਥ ਦੀ ਦੁਬਾਰਾ ਜਿਹੜੀ ਕਾਊਂਟਿੰਗ ਹੈ ਉਹਦਾ ਐਲਾਨ ਕਰ ਦਿੱਤਾ, ਇੱਕ ਕਾਊਂਟਿੰਗ ਨਾਲ ਗੱਲ ਨਹੀਂ ਬਣੀ। ਫਿਰ ਉਹ ਸੁਪਰੀਮ ਕੋਰਟ ਪਹੁੰਚ ਗਿਆ। 3 ਸਾਲ ਹੋ ਗਏ ਉਹਨੂੰ ਲੜਦੇ ਨੂੰ। ਸੁਪਰੀਮ ਕੋਰਟ ਨੇ ਹਦਾਇਤ ਕੀਤੀ ਹਰਿਆਣੇ ਦੇ ਉਹਨਾਂ ਸਾਰੇ ਚੋਣ ਅਧਿਕਾਰੀਆਂ ਨੂੰ ਵੀ ਸਾਰੀਆਂ ਜਿੰਨੀਆਂ ਇਲੈਕਸ਼ਨ EVM ਨੇ, ਉਹਨਾਂ ਨੂੰ ਇੱਥੇ ਸਾਡੇ ਪਹੁੰਚਾਓ। ਤੇ ਉੱਥੋਂ ਦੇ ਰਜਿਸਟਰਾਰ ਨੇ ਵੀਡੀਓਗ੍ਰਾਫੀ ਕਰਕੇ, ਤਾਂ ਕਿ ਕਿਸੇ ਨੂੰ ਕੋਈ ਸ਼ੱਕ ਨਾ ਹੋਵੇ, ਸਾਰੀਆਂ ਜਿਹੜੇ ਕੈਂਡੀਡੇਟ ਹੈ ਉਹਨਾਂ ਦੇ ਨੁਮਾਇੰਦੇ ਉੱਥੇ ਬੈਠੇ, ਕੈਂਡੀਡੇਟ ਬੈਠੇ, ਉਹਨਾਂ ਦੀ ਹਾਜ਼ਰੀ ਦੇ ਵਿੱਚ ਵੋਟਾਂ ਦੁਬਾਰਾ ਗਿਣੀਆਂ ਗਈਆਂ। ਜਦੋਂ ਦੁਬਾਰਾ ਵੋਟਾਂ ਗਿਣੀਆਂ ਗਈਆਂ ਤਾਂ ਜਿਹੜਾ ਬੰਦਾ ਮੋਹਿਤ ਕੁਮਾਰ ਨੂੰ ਹਾਰਿਆ ਹੋਇਆ ਐਲਾਨ ਕਰਤਾ ਸੀ 3 ਸਾਲ ਪਹਿਲਾਂ, ਉਹ ਐਡੀ ਲੰਬੀ ਲੜਾਈ ਤੋਂ ਬਾਅਦ ਆਖਰ ਸਰਪੰਚ ਜਿੱਤ ਗਿਆ। ਹੁਣ ਇੱਥੇ ਸਵਾਲ ਪੈਦਾ ਹੁੰਦੇ ਹੈ ਵੀ ਇਹਦਾ ਮਤਲਬ ਹੈ ਸਾਡੇ ਜਿਹੜਾ ਵੋਟਾਂ ਦੇ ਵਿੱਚ ਹੇਰਾਫੇਰੀ ਦੇ ਕਿੰਨੇ ਢੰਗ ਹੈ। ਜਿਹਨੂੰ ਇੱਥੇ ਇਹ ਤਾਂ ਨਹੀਂ ਅਸੀਂ ਕਹਿ ਰਹੇ ਕਿ ਵੋਟਾਂ ਵੀ EVM ਦੇ ਵਿੱਚ ਬਦਲਤੀਆਂ, ਪਰ ਚੋਣ ਦੀ ਜਿਹੜੀ ਗਿਣਤੀ ਕਰਨ ਦਾ ਤੌਰ ਤਰੀਕਾ ਹੈ ਉਹਦੇ 'ਚ ਕਿਵੇਂ ਉਹ ਹੇਰਾਫੇਰੀ ਮਾਰ ਗਏ, ਇਹ ਬੜੇ ਵੱਡੇ ਸਵਾਲ ਇਹਦੇ ਤੇ ਖੜ੍ਹੇ ਹੁੰਦੇ ਹੈ। ਸੋ ਇਸ ਕਰਕੇ ਅੱਜ ਸਾਡੇ ਦੇਸ਼ ਦੇ ਲੋਕਤੰਤਰ ਨੂੰ ਭਾਰਤੀ ਜਨਤਾ ਪਾਰਟੀ, RSS, ਉਹਨਾਂ ਦਾ ਸਾਰਾ ਤੰਤਰ ਜਿਹੜਾ ਹੈ ਉਹਨਾਂ ਦੇ, ਕਿਉਂਕਿ ਹਰ ਖੇਤਰ ਦੇ ਵਿੱਚ RSS ਦੇ ਜਿਹੜੀ ਘੁਸਪੈਠ ਹੈ ਉਹ ਵੱਡੀ ਗਿਣਤੀ ਦੇ ਵਿੱਚ ਹੈ, ਮੁਲਾਜ਼ਮਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਹੈ, BLOs ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਹੈ। ਉਹ ਹਰ ਪੱਧਰ ਦੇ ਉੱਤੇ ਉਹਨਾਂ ਦੇ ਰਾਹੀਂ ਕਿਸੇ ਨਾ ਕਿਸੇ ਢੰਗ ਦੀ ਜਿਹੜੀ ਹੈ ਮੈਨੀਪੂਲੇਸ਼ਨ ਕਰਦੇ ਹੈ, ਇਹਦੇ 'ਚ ਹੇਰਾਫੇਰੀ ਕਰਦੇ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਇਹ ਕਰਨੀ ਚਾਹੁੰਦੇ ਆ, ਗੁਜਰਾਤ ਦੇ ਜੂਨਾਗੜ੍ਹ ਜ਼ਿਲ੍ਹੇ 'ਚ ਇੱਕ ਖੰਭਾਲੀਆ ਪਿੰਡ ਹੈਗਾ। ਉੱਥੇ 11 ਅਗਸਤ ਨੂੰ ਇੱਕ ਨੌਜਵਾਨ ਮੁੰਡਾ ਆਪਣੇ ਮੋਟਰਸਾਈਕਲ ਤੇ ਜਾ ਰਿਹਾ, ਉਹਨੇ ਖਾਸ ਢੰਗ ਦੀਆਂ ਮੁੱਛਾਂ ਰੱਖੀਆਂ ਹੋਈਆਂ ਨੇ। ਦੋ ਨੌਜਵਾਨਾਂ ਨੇ ਉਹਨੂੰ ਫੜ ਕੇ ਲਾਹ ਲਿਆ, ਕੁੱਟਿਆ, ਮੋਟਰਸਾਈਕਲ ਤੋਂ ਉਹਨੂੰ ਸਿੱਟ ਲਿਆ ਤੇ ਉਹਨੇ ਫਿਰ ਆਪਣਾ ਸਹੁਰਾ ਸਾਹਿਬ ਨੂੰ ਬੁਲਾ ਲਿਆ ਵੀ ਮੇਰੇ ਨਾਲ ਇੱਦਾਂ ਲੜਾਈ ਝਗੜਾ ਹੋ ਰਿਹਾ ਹੈ। ਉਹ ਆਇਆ ਤੇ ਉੱਥੇ ਫਿਰ ਚਾਰ ਜਣੇ ਹੋਰ ਇੱਕ ਕਾਰ ਦੇ ਉੱਤੇ ਆ ਗਏ ਉਹਨਾਂ ਗੁੰਡਿਆਂ ਦੀ ਮਦਦ ਤੇ। ਉਹ ਕਾਰ ਦਾ ਕੋਈ ਨੰਬਰ ਪਲੇਟ ਨਹੀਂ ਸੀ ਲੱਗੀ ਹੋਈ, ਇਹ ਵੀ ਗੱਲ ਗੁਜਰਾਤ ਦੇ ਵਿੱਚ। ਤੇ ਉਹ ਉਸ ਦਲਿਤ ਮੁੰਡੇ ਨੂੰ ਤੇ ਉਹਦੇ ਸਹੁਰਾ ਸਾਹਿਬ ਨੂੰ ਬਹੁਤ ਬੁਰੀ ਤਰ੍ਹਾਂ ਨਾਲ ਕੁੱਟਿਆ ਤੇ ਉਹਨਾਂ ਨੂੰ ਜਾਤੀ ਸੂਚਕ ਗਾਲਾਂ ਕੱਢੀਆਂ ਤੇ ਉਹਨਾਂ ਨੂੰ ਪੂਰਾ ਬੇਇੱਜ਼ਤ ਕੀਤਾ ਵੀ ਤੁਹਾਡੀ ਜੁਰਤ ਕਿਵੇਂ ਪਈ ਵੀ ਤੁਸੀਂ ਇੱਦਾਂ ਦੀਆਂ ਮੁੱਛਾਂ ਰੱਖ ਲਓ। ਸੋ ਅੱਜ ਸਾਡੇ ਦੇਸ਼ ਦੇ 78 ਸਾਲ ਦੀ ਆਜ਼ਾਦੀ ਤੋਂ ਬਾਅਦ ਮੋਦੀ ਦੇ ਲੰਬੇ ਭਾਸ਼ਣ ਦੇ ਬਾਵਜੂਦ ਸਾਡੇ ਦੇਸ਼ ਦੇ ਲੋਕਾਂ ਦੀ ਹਾਲਤ ਇਹ ਹੈ, ਉਹ ਵੀ ਗੁਜਰਾਤ ਦੀ, ਜਿਹਦੇ ਵਿੱਚ ਉਹ 12-14 ਸਾਲ ਮੁੱਖ ਮੰਤਰੀ ਵੀ ਰਹੇ ਹੈ ਪਹਿਲਾਂ, ਪ੍ਰਧਾਨ ਮੰਤਰੀ ਤੋਂ ਪਹਿਲਾਂ। ਸੋ ਇਹ ਅਸੀਂ ਅਜਿਹੀਆਂ ਘਟਨਾਵਾਂ ਦੀ ਨਿੰਦਿਆ ਕਰਦੇ ਹਾਂ। ਲਾਸਟ ਗੱਲ ਤੁਹਾਡੇ ਨਾਲ ਜਿਹੜੀਆਂ ਕਰਨੀਆਂ ਨੇ ਦੋਸਤੋ, ਕਿਉਂਕਿ ਜੋ ਮੋਦੀ ਜੀ ਨੇ ਗੁੱਲ ਖਿਲਾਏ ਹੈ 15 ਅਗਸਤ ਦੀ ਜਿਹੜਾ ਭਾਸ਼ਣ ਹੈ ਉਹਨਾਂ ਦਾ, ਉਹ ਬੜਾ ਨਫ਼ਰਤੀ ਭਾਸ਼ਣ ਹੈ, ਦੇਸ਼ ਨੂੰ ਟੁਕੜੇ ਟੁਕੜੇ ਕਰਨ ਵਾਲਾ ਹੈ, ਵੰਡਣ ਵਾਲਾ ਹੈ ਉਹ। ਤੇ ਉਸੇ ਕਿਸਮ ਦਾ ਇੱਕ ਭਾਸ਼ਣ ਜਿਹੜਾ ਹੈ, ਅਸਾਮ ਦੇ ਮੁੱਖ ਮੰਤਰੀ ਜਿਹੜਾ ਹੇਮੰਤ ਬਿਸਵਾ ਸਰਮਾ ਨੇ, ਉਹਨਾਂ ਨੇ ਕੀਤਾ ਹੈ। ਉਹਨਾਂ ਨੇ ਆਜ਼ਾਦੀ ਦਿਵਸ ਦੇ ਭਾਸ਼ਣ ਦੇ ਉੱਤੇ, ਆਜ਼ਾਦੀ ਦਿਵਸ ਦੇ ਭਾਸ਼ਣ ਦੇ ਉੱਤੇ ਆਜ਼ਾਦੀ ਘੁਲਾਟੀਆਂ ਨੂੰ ਯਾਦ ਕਰਨਾ ਬਣਦਾ ਸੀਗਾ। ਕੱਲ੍ਹ ਦੇ ਮੇਰੇ ਪ੍ਰੋਗਰਾਮ ਦੇ ਉੱਤੇ ਡਾਕਟਰ ਰਘਬੀਰ ਕੌਰ, ਜਿਹੜੇ ਦੇਸ਼ ਭਗਤ ਯਾਦਗਾਰ ਟਰੱਸਟ ਦੇ ਜਨਰਲ ਸੈਕਟਰੀ ਰਹੇ ਹੈ, ਉਹਨਾਂ ਨੇ ਕੱਲ੍ਹ ਪੁਆਇੰਟ ਆਊਟ ਕੀਤਾ ਸੀਗਾ ਵੀ ਪ੍ਰੈਸ ਸਾਹਿਬ, ਇਹ ਜਿਹੜੇ ਕਿੰਨੇ ਹੀ ਆਜ਼ਾਦੀ ਘੁਲਾਟੀਏ ਜਿਹੜੇ ਮੁਸਲਮਾਨ ਹੋਏ ਹੈ, ਉਹਨਾਂ ਨੇ ਕਿੰਨਿਆਂ ਦੇ ਨਾਂ ਲਏ, ਜਿਨ੍ਹਾਂ 'ਚ ਰਹਿਮਤ ਅਲੀ ਵਜੀਦਕੇ ਦਾ ਨਾਂ ਹੈ, ਜਿਹੜਾ 1915 ਦੇ ਵਿੱਚ ਫਾਂਸੀ ਦੇ ਰੱਸੇ ਨੂੰ ਚੁੰਮ ਗਿਆ ਸੀ, ਹੋਰ ਬਹੁਤ ਸਾਰਿਆਂ ਦੇ ਨਾਂ। ਸੋ ਚਾਹੀਦਾ ਤਾਂ ਇਹ ਸੀ ਕਿ ਉਹ ਉਹਨਾਂ ਸਾਰਿਆਂ ਦੇ ਨਾਂ ਲੈਂਦਾ ਤੇ ਉਹਨਾਂ ਪ੍ਰਤੀ ਆਦਰ ਸਤਿਕਾਰ ਪ੍ਰਗਟ ਕਰਦਾ, ਪਰ ਨਹੀਂ, ਕਿਉਂਕਿ RSS ਨੂੰ ਤਾਂ ਆਜ਼ਾਦੀ ਦੇ ਘੋਲ ਨਾਲ ਕੁਛ ਹੈ ਹੀ ਨਹੀਂ ਸੀ, ਇਹ ਤਾਂ ਅੰਗਰੇਜ਼ਾਂ ਦੀ ਦਲਾਲੀ ਕਰਦੇ ਸੀਗੇ। ਸੋ ਇਸ ਕਰਕੇ ਇਹਨਾਂ ਨੇ ਫਿਰ ਕੱਲ੍ਹ, ਉੱਦਣ ਪਰਸੋਂ 15 ਅਗਸਤ ਨੂੰ ਹੇਮੰਤ ਬਿਸਵਾ ਜੀ ਕਹਿ ਰਹੇ ਹੈ ਕਿ ਤੁਸੀਂ ਸਾਰੇ ਅਸਾਮੀਓ ਸੁਣ ਲਓ, ਆਪਣੀ ਜ਼ਮੀਨ, ਆਪਣਾ ਕੋਈ ਘਰ, ਆਪਣੀ ਕੋਈ ਚੀਜ਼ ਕਿਸੇ ਨੂੰ ਨਾ ਵੇਚਣੀ ਹੈ ਅਣਜਾਣਿਆਂ ਨੂੰ, ਅਣਜਾਣੇ, ਅਣਜਾਣੇ ਮਾਨੇ ਮੁਸਲਮਾਨ, ਅਣਜਾਣਿਆਂ ਨੂੰ ਨਹੀਂ ਵੇਚਣੀ ਤੇ ਤਾਂ ਨਾ ਤੁਸੀਂ ਉਹਨਾਂ ਨੂੰ ਕਿਰਾਏ ਤੇ ਦੇਣੀ ਹੈ। ਜੇ ਤੁਸੀਂ ਇਹ ਕਰਦੇ ਰਹੇ ਤਾਂ ਆਉਣ ਵਾਲੇ ਇੱਕ ਦੋ ਡੇਢ ਦਹਾਕੇ ਤੱਕ ਇੱਥੇ ਜਿਹੜਾ ਝੰਡਾ ਹੈ ਨਾ, ਉਹ ਅਣਜਾਣਾ ਮੁੱਖ ਮੰਤਰੀ ਝੁਲਾਊਗਾ। ਐਡੀ ਨਫ਼ਰਤ, ਐਡੀ ਨਫ਼ਰਤ, ਜੋ ਪ੍ਰਧਾਨ ਮੰਤਰੀ ਨਫ਼ਰਤ ਫੈਲਾ ਰਿਹਾ, ਉਹੀ ਉਹ ਫੈਲਾ ਰਿਹਾ। ਦੂਜੇ ਪਾਸੇ ਇੰਡੀਅਨ ਐਕਸਪ੍ਰੈਸ ਨੇ, ਕੱਲ੍ਹ ਵੀ ਮੈਂ ਤੁਹਾਡੇ ਨਾਲ ਜਸਟਿਸ JC Verma ਦੀ ਗੱਲ ਕੀਤੀ ਸੀ, ਅੱਜ ਲਾਈ ਹੈ ਵੀ ਸੋਮਨਾਥ ਹਰਜਾਈ ਜਿਹੜਾ ਹੁਣ 91 ਸਾਲਾਂ ਦਾ ਹੈ ਤੇ ਹਰਿਆਣੇ ਦੇ ਵਿੱਚ ਰੋਹਤਕ ਦੇ ਵਿੱਚ ਉਹਦਾ ਬਹੁਤ ਵੱਡਾ ਪ੍ਰੋਗਰਾਮ ਹੈ, ਤਿੰਨ ਇਲੈਕਟ੍ਰੋਪਲੇਟਿੰਗ ਯੂਨਿਟ ਲੱਗੇ ਹੋਏ ਹੈ, ਪੰਜ ਮੁੰਡੇ ਇੱਕ ਕੁੜੀ ਦਾ ਪਿਓ ਹੈ ਉਹ। ਉਹ ਜਦੋਂ 1947 ਚ 8ਵੀਂ ਜਮਾਤ ਚ ਪੜ੍ਹਦਾ ਸੀ ਉੱਥੇ, ਤਾਂ ਉਸ ਟਾਈਮ ਕਿਵੇਂ ਉਹਦੇ ਪਿਓ ਨੂੰ, ਪਿਓ ਨੇ ਉੱਥੋਂ ਦੇ ਨੰਬਰਦਾਰ ਹੈ ਜਿਹੜਾ ਰਸੀਮ, ਉਹਦੇ ਕੋਲ ਪਹੁੰਚ ਕੀਤੀ। ਰਸੀਮ ਉਹਨਾਂ ਨੂੰ ਆਪਣੇ ਘਰੇ ਲੈ ਗਿਆ। ਭੀੜ ਉਹਨਾਂ ਦੇ ਘਰ ਤੇ ਹਮਲਾ ਕਰਨ ਦੀ ਕੋਸ਼ਿਸ਼ ਕਰਦੀ ਹੈ, ਰਸੀਮ ਗੋਲੀ ਤਾਣ ਲੈਂਦਾ ਹੈ, ਉਹਦਾ ਮੁੰਡਾ ਉਹਦੇ ਪਿੱਛੇ ਖੜ੍ਹ ਜਾਂਦਾ ਹੈ ਤੇ ਇਹਨਾਂ ਦੀ ਰਾਖੀ ਕਰਦਾ ਹੈਗਾ ਉਹ ਆਪ ਆਪਣੀ ਜਾਨ ਤੇ ਖੇਡ ਕੇ, ਕਿ ਵੀ ਮੈਂ ਮਰ, ਉਹਨਾਂ ਨੂੰ ਲਲਕਾਰਦਾ ਹੈ ਵੀ ਤੁਸੀਂ ਇਹਨਾਂ ਦਾ, ਨਾਨਕ ਚੰਦ ਉਹਨਾਂ ਦੇ ਪਿਓ ਦਾ ਨਾਂ ਨਾਨਕ ਚੰਦ ਸੀ, ਇਹ ਜਿਹੜੇ ਹਰਜਾਈ ਸਾਹਿਬ ਹੈ ਸੋਮਨਾਥ ਜੀ, ਉਹ ਵੀ ਜੇ ਨਾਨਕ ਚੰਦ ਨੂੰ ਕੁਛ ਹੁੰਦਾ ਹੈ, ਨਾਨਕ ਚੰਦ ਮੇਰਾ ਭਰਾ ਏ, ਇਹਨੂੰ ਤੁਸੀਂ ਤਾਂ ਮਾਰ ਸਕੋਗੇ, ਪਹਿਲਾਂ ਮੈਨੂੰ ਮਾਰਨਾ ਪਊ ਤੁਹਾਨੂੰ। ਉਹ ਡਾਂਗ ਦੇ ਜ਼ੋਰ ਦੇ ਉੱਤੇ, ਬੰਦੂਕ ਦੇ ਜ਼ੋਰ ਦੇ ਉੱਤੇ ਉਸ ਭੀੜ ਦਾ ਮੁਕਾਬਲਾ ਕਰਦਾ ਹੈ ਤੇ ਸੇਫ ਦੇ ਨਾਲ ਇੱਧਰ ਭੇਜਦਾ ਹੈ। ਤੇ ਸੋਮਨਾਥ ਜੀ ਦਾ ਕੱਲ੍ਹ ਸੁਨੇਹਾ ਸੀ ਇਹ, ਜਿਹੜਾ ਇੰਡੀਅਨ ਐਕਸਪ੍ਰੈਸ ਦੇ ਵਿੱਚ ਛਪਿਆ ਹੈ ਕਿ ਅਸੀਂ ਜਿਹੜਾ ਹੈ, ਸਾਡਾ ਪਹਿਲਾ ਧਰਮ ਹੈ ਜਦੋਂ ਆਜ਼ਾਦੀ ਆਉਂਦੀ ਹੈ ਕਿ ਅਸੀਂ ਆਹ ਫਿਰਕੂ ਦੰਗੇ ਫਸਾਦ ਹੋਣ ਨਹੀਂ ਦੇਣੇ, ਇਹ ਰੋਕਣੇ ਆ, ਭਾਈਚਾਰਾ ਵੱਡੀ ਗੱਲ ਹੈ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।